ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਕੀ ਹਾਲ ਚਾਲ ਨੇ ਜੀ ਤੁਹਾਡੇ ਸਾਰਿਆਂ ਦੇ? ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣਾ ਪਿਆਰਾ ਜਿਹਾ ਜਿਹੜਾ ਹੈਗਾ ਆਊਟਫਿਟ ਲੈ ਕੇ ਆਏ ਹਾਂ। ਬਲੈਕ ਕਲਰ ਦਾ ਆਊਟਫਿਟ ਹੈ ਜੀ ਇਹ, ਮਸਲੀਨ ਦਾ ਸਟਾਫ ਹੈ ਇਹਦਾ, ਕਾਟਨ ਮਸਲੀਨ ਦਾ, ਬਹੁਤ ਹੀ ਪਿਆਰਾ ਜਿਹਾ ਸਟਾਫ ਹੈ, ਬਿਲਕੁਲ ਸੌਫਟ। ਤੇ ਇਹਨੂੰ ਆਪਾਂ ਡਿਜ਼ਾਈਨਿੰਗ ਜਿਹੜੀ ਹੈਗੀ ਲੇਸ ਵਗੈਰਾ ਲਗਾ ਕੇ ਇਹਨੂੰ ਡਿਜ਼ਾਈਨਿੰਗ ਦਿੱਤੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਹੈਗੀ ਹੈ ਜਿਹੜੀ ਇਹਦੀ ਡਿਜ਼ਾਈਨਿੰਗ ਬਣੀ ਹੈ ਸੂਟ ਦੀ, ਬਹੁਤ ਪਿਆਰੀ ਜਿਹੀ ਲੁੱਕ ਆਈ ਹੋਈ ਹੈ ਸੂਟ ਦੀ। ਨੈਕ ਦੇ ਉੱਪਰ ਆਪਾਂ ਤੁਹਾਨੂੰ ਦੱਸਦੇ ਹਾਂ, ਇਹਦੇ ਜੁਆਇੰਟ ਲੇਸ ਲਗਾ ਕੇ ਤੇ ਦੂਸਰੀ ਸਾਈਡ ਵੀ ਦੂਜੀ ਲੇਸ ਲਗਾ ਕੇ ਪੀਚ ਕਲਰ ਦੀ, ਤੇ ਇਦਾਂ ਹੀ ਸਲੀਵਸ ਦੇ ਉੱਪਰ ਵੀ ਜੁਆਇੰਟ ਲੇਸ ਲਗਾਈ ਹੈ ਆਪਾਂ ਨੇ, ਤੇ ਨੀਚੇ ਵੀ ਇਹਦੇ ਹੈਗੀ ਹੈ ਜਿਹੜੀ ਸਲੀਵ ਦੇ ਉੱਪਰ ਵੀ ਲੇਸ ਲਗਾਈ ਹੈ ਪੀਚ ਕਲਰ ਦੀ। ਤੇ ਇਦਾਂ ਹੀ ਆਪਾਂ ਸੇਮ ਇਹਦੇ ਘੇਰੇ ਦੇ ਉੱਪਰ ਹੈਗੇ ਜਿਹੜੀ ਡਿਜ਼ਾਈਨਿੰਗ ਦਿੱਤੀ ਆ, ਪਿੰਟੈਕਸ ਵਗੈਰਾ ਪਾ ਕੇ ਜੁਆਇੰਟ ਲੇਸ ਲਗਾ ਕੇ ਬਹੁਤ ਹੀ ਸੋਹਣਾ ਪਿਆਰਾ ਜਿਹਾ ਜਿਹੜਾ ਆਊਟਫਿਟ ਹੈਗਾ ਆਪਣਾ ਰੈਡੀ ਹੋਇਆ। ਬਾਟਮ ਜਿਹੜੀ ਹੈਗੀ ਇਹਦੀ ਪਲੇਨ ਬਲੈਕ ਕਲਰ ਦੀ ਹੈ ਤੇ ਸ਼ਰਟ ਜਿਹੜੀ ਹੈਗੀ ਆ ਪ੍ਰਿੰਟ ਵਾਲੀ ਆ। ਤੇ ਇਦਾਂ ਹੀ ਸੇਮ ਕਾਟਨ ਮਸਲੀਨ ਦਾ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ, ਟਾਈ ਐਂਡ ਡਾਈ ਦਾ ਦੁਪੱਟਾ ਹੈ ਜੀ ਇਹ, ਬਹੁਤ ਹੀ ਪਿਆਰਾ ਜਿਹਾ ਸਟੱਫ ਹੈ। ਇਹ ਜਿਹੜੇ ਆਪਣੇ ਕਸਟਮਰ ਸੀਗੇ ਇਹਨਾਂ ਨੂੰ ਦੁਪੱਟੇ ਤੇ ਲੇਸ ਪਸੰਦ ਨਹੀਂ ਸੀ, ਸੋ ਇਸ ਲਈ ਇਹਨਾਂ ਨੇ ਦੁਪੱਟੇ ਤੇ ਤਾਂ ਲੇਸ ਲਗਵਾਈ ਨਹੀਂ। ਤੇ ਸੂਟ ਹੈਗਾ ਜਿਹੜਾ ਪ੍ਰੋਪਰ ਇਦਾਂ ਲੇਸ ਵਗੈਰਾ ਲਗਾ ਕੇ ਆਪਾਂ ਰੈਡੀ ਕੀਤਾ। ਤੁਸੀਂ ਦੇਖ ਸਕਦੇ ਹੋ ਸੂਟ ਦੀ ਫਾਈਨਲ ਲੁੱਕ, ਬਹੁਤ ਸੋਹਣਾ ਜਿਹੜਾ ਪਿਆਰਾ ਜਿਹਾ ਹੈਗਾ ਸੂਟ ਬਣ ਕੇ ਰੈਡੀ ਹੋਇਆ। ਤੁਸੀਂ ਵੀ ਸਾਡੇ ਕੋਲੋਂ ਸੇਮ ਐਦਾਂ ਦੇ ਵੀ ਸੂਟ ਬਾਈ ਕਰ ਸਕਦੇ ਹੋ, ਜਿੱਦਾਂ ਕਿ ਮਸਲੀਨ ਹੋ ਗਿਆ, ਕਾਟਨ ਹੋ ਗਿਆ, ਇਦਾਂ ਦੇ ਸੂਟ ਸਾਡੇ ਤੋਂ ਸਟਿਚ ਵੀ ਕਰਵਾ ਸਕਦੇ ਹੋ ਤੇ ਉਂਝ ਵੀ ਬਾਈ ਕਰ ਸਕਦੇ ਹੋ। ਤੇ ਸੋਹਣੇ ਸੋਹਣੇ ਜਿਹੇ ਸੂਟ ਹੈਗੇ ਜਿਹੜਾ ਲੈਣ ਲਈ ਸਾਡੇ ਨੰਬਰ ਤੇ ਕਾਲ ਜ਼ਰੂਰ ਕਰਿਓ ਜੀ, ਤੇ ਮੈਸੇਜ ਕਰਕੇ ਵੀ ਸਾਰੀ ਸੂਟ ਦੀ ਜਾਣਕਾਰੀ ਹੈਗੀ ਜਿਹੜੀ ਤੁਸੀਂ ਲੈ ਸਕਦੇ ਹੋ। ਮਿਲਦੇ ਹਾਂ ਜੀ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, thank you.